ਇੱਕ ਬਹੁਚਰਚਿਤ ਕਤਲਕਾਂਡ ਜਿਹੜਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ, ਯਾਨੀ ਕਿ ਅੱਠ ਨੌਂ ਸਾਲ ਪਹਿਲਾਂ ਦੀ ਉਸ ਘਟਨਾ ਮਾਮਲੇ ਦੇ ਵਿੱਚ ਹੁਣ ਨਵਾਂ ਅਪਡੇਟ ਕੀ ਸਾਹਮਣੇ ਆਇਆ। ਦਰਅਸਲ ਸੀਬੀਆਈ ਕੋਰਟ ਦੇ ਵਿੱਚ ਇੱਕ ਤੀਜੇ ਚਸ਼ਮਦੀਦ ਗਵਾਹ ਦੇ ਬਿਆਨ ਪੇਸ਼ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਹੁਣ ਕਲਿਆਣੀ ਸਿੰਘ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ, ਕਿਉਂਕਿ ਇਹ ਵੀ ਦੱਸਿਆ ਗਿਆ ਉਸ ਗਵਾਹੀ ਦੇ ਵਿੱਚ ਕਿ ਜਿਹੜੀ ਗੋਲੀ ਚੱਲੀ ਸੀ, ਗੋਲੀਆਂ ਚਲਾ ਕੇ ਸਿੱਪੀ ਸਿੱਧੂ ਦਾ ਕਤਲ ਕੀਤਾ ਗਿਆ ਸੀ, ਉਸ ਦੇ ਵਿੱਚ ਗੋਲੀ ਜਿਹੜੀ ਚਲਾਉਣ ਦੇ ਵਿੱਚ ਸ਼ਾਮਲ ਸੀ ਜਿਹੜੀ ਉਹ ਕਲਿਆਣੀ ਸਿੰਘ ਵੀ ਸੀ। ਤਾਂ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਜਿਹੜਾ ਕਿ ਕਲਿਆਣੀ ਸਿੰਘ ਤੋਂ ਪੁਲਿਸ ਨੇ ਜਦੋਂ ਵੀਹ ਸੌ ਇੱਕੀ ਬਾਈ ਦੇ ਦੌਰਾਨ ਮਾਮਲੇ ਨੇ ਫਿਰ ਇੱਕ ਵਾਰੀ ਨਵਾਂ ਅਪਡੇਟ ਆਇਆ ਸੀ ਤੇ ਉਸ ਤੋਂ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਵੀ ਪੁੱਛਗਿੱਛ ਕੀਤੀ ਸੀ, ਸਭ ਕੁਝ ਸਾਹਮਣੇ ਲਿਆਂਦਾ ਸੀ। ਦਰਅਸਲ ਇਹ ਕਤਲਕਾਂਡ ਵਾਪਰਿਆ ਕਦੋਂ ਸੀ, ਇਸ ਦੀਆਂ ਤੰਦਾਂ ਆਏ ਦਿਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਵੀ ਇਸ ਕੇਸ ਦੀ ਸੁਣਵਾਈ ਹੁੰਦੀ ਹੈ ਜਾਂ ਸੀਬੀਆਈ ਨੇ ਵੀ ਇਸ ਦੀ ਜਾਂਚ ਦੀ ਪੜਤਾਲ ਜਦੋਂ ਜਾਂਚ ਪੜਤਾਲ ਕੀਤੀ ਹੈ ਤਾਂ ਉਸ ਦੇ ਵਿੱਚ ਕੋਈ ਨਾ ਕੋਈ ਅਪਡੇਟ ਸਾਹਮਣੇ ਆ ਜਾਂਦਾ ਹੈ। ਸਿੱਪੀ ਸਿੱਧੂ ਕਤਲਕਾਂਡ ਮਾਮਲੇ ਦੇ ਵਿੱਚ ਸੀਬੀਆਈ ਦੀ ਤਰਫੋਂ ਵਾਰਦਾਤ ਦੇ ਜਿਹੜੇ ਤੀਸਰੇ ਚਸ਼ਮਦੀਦ ਗਵਾਹ ਦੇ ਬਿਆਨ ਦਰਜ ਕੀਤੇ ਗਏ। ਅਦਾਲਤ ਵਿੱਚ ਹੋਈ ਗਵਾਹੀ ਦੇ ਦੌਰਾਨ ਤੀਸਰੇ ਗਵਾਹ ਨੇ ਆਪਣੇ ਬਿਆਨਾਂ ਤੇ ਕਾਇਮ ਰਹਿੰਦਿਆਂ ਉਸ ਸਾਰੀ ਘਟਨਾ ਦੇ ਬਾਰੇ ਜ਼ਿਕਰ ਕੀਤਾ ਹੈ ਔਰ ਨਾਲ ਹੀ ਅਦਾਲਤ ਦੇ ਸਾਹਮਣੇ ਸਭ ਕੁਝ ਬਿਆਨ ਕਰ ਦਿੱਤਾ ਗਿਆ। ਸੀਬੀਆਈ ਦੇ ਤਰਫੋਂ ਪੇਸ਼ ਕੀਤੇ ਗਏ ਤੀਸਰੇ ਗਵਾਹ ਨੂੰ ਉਸ ਦੇ ਹੀ ਪਾਰਕ ਦੇ ਵਿੱਚ ਜਿਹੜੀ ਨਾਲ ਵਾਲੀ ਕੋਠੀ ਦੇ ਵਿੱਚ ਜਿੱਥੇ ਇਹ ਕਾਂਡ ਹੋਇਆ ਸੀ, ਨੌਂ ਸਾਲ ਪਹਿਲਾਂ ਸਿੱਪੀ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਗਵਾਹ ਨੇ ਦਾ ਦਾਅਵਾ ਹੈ ਕਿ ਕਲਿਆਣੀ ਸਿੰਘ ਨੇ ਵੀ ਗੋਲੀ ਚਲਾਈ ਸੀ। ਸੀਬੀਆਈ ਦੇ ਕੋਲ ਇੱਕ ਹੋਰ ਚਸ਼ਮਦੀਦ ਗਵਾਹ ਹੈ ਜਿਸ ਨੇ ਇਹ ਸਾਰੀ ਗਵਾਹੀ ਭਰੀ ਹੈ ਤੀਜੇ ਚਸ਼ਮਦੀਦ ਗਵਾਹ ਦੇ ਤੌਰ ਦੇ ਉੱਤੇ, ਜਿਸ ਨੇ ਕਲਿਆਣੀ ਨੂੰ ਸਿੱਪੀ ਦੇ ਉੱਤੇ ਗੋਲੀ ਚਲਾਉਂਦੇ ਹੋਏ ਦੇਖਿਆ ਸੀ। ਸੀਬੀਆਈ ਨੇ ਸਭ ਤੋਂ ਪਹਿਲਾਂ ਉਸ ਨੌਜਵਾਨ ਦੀ ਗਵਾਹੀ ਅਦਾਲਤ ਦੇ ਵਿੱਚ ਜਿਹੜੀ ਆ ਉਹ ਪੇਸ਼ ਕੀਤੀ। ਉਸ ਤੋਂ ਬਾਅਦ ਪਾਰਕ ਦੇ ਵਿੱਚ ਸਿੱਪੀ ਕੋਲ ਇੱਕ ਲੜਕੀ ਦੇ ਨਾਲ ਗੱਲਬਾਤ ਹੋ ਰਹੀ ਸੀ, ਉਸ ਨੂੰ ਦੇਖਿਆ ਗਿਆ ਸੀ। ਉਸ ਵੇਲੇ ਹੀ ਪਾਰਕ ਦੇ ਵਿੱਚ ਇੱਕ ਸ਼ਖਸ ਆਇਆ ਤੇ ਉਸਨੇ ਸਿੱਪੀ ਦੇ ਉੱਤੇ ਦੋ ਗੋਲੀਆਂ ਚਲਾ ਦਿੱਤੀਆਂ। ਕਲਿਆਣੀ ਨੇ ਵੀ ਦੋ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ ਉਹ ਦੋਵੇਂ ਮੌਕੇ ਤੋਂ ਫਰਾਰ ਹੋ ਗਏ। ਯਾਨੀ ਕਿ ਉਸ ਵਕਤ ਉਸ ਚਸ਼ਮਦੀਦ ਨੇ ਕੀ ਦੇਖਿਆ ਕਿ ਦੋ ਜਣਿਆਂ ਨੇ ਹਮਲਾ ਕੀਤਾ ਗੋਲੀਆਂ ਚਲਾ ਕੇ, ਜਿਸ ਦੇ ਵਿੱਚ ਇੱਕ ਕਲਿਆਣੀ ਸਿੰਘ ਵੀ ਸੀ। ਇਸ ਗਵਾਹੀ ਦੇ ਬਾਰੇ ਤੀਜੇ ਗਵਾਹ ਨੇ ਜੋ ਬਿਆਨ ਕੀਤਾ ਹੈ, ਤੀਸਰੇ ਗਵਾਹ ਨੇ ਅਦਾਲਤ ਦੇ ਸਾਹਮਣੇ ਪੇਸ਼ ਹੋ ਕੇ ਦੱਸਿਆ ਕਿ ਵੀਹ ਸਤੰਬਰ ਵੀਹ ਸੌ ਪੰਦਰਾਂ ਦੀ ਰਾਤ ਅੱਠ ਵਜੇ ਦੇ ਕਰੀਬ ਉਹ ਖਾਣਾ ਖਾ ਰਿਹਾ ਸੀ ਤੇ ਰਾਤ ਨੌਂ ਵਜੇ ਦੇ ਕਰੀਬ ਉਸਨੇ ਖਬਰ ਦੇਖੀ ਕਿ ਉਹ ਆਪਣੇ ਨੌਕਰ ਦੇ ਨਾਲ ਘਰ ਦੇ ਸਾਹਮਣੇ ਵਾਲੇ ਵਿਹੜੇ ਦੇ ਵਿੱਚ ਟਹਿਲਣ ਦੇ ਲਈ ਨਿਕਲਿਆ ਸੀ। ਗੋਲੀ ਚੱਲਣ ਦੀ ਆਵਾਜ਼ ਸੁਣੀ ਤੇ ਪਛਾਣ ਲਿਆ ਕਿ ਬਾਰਾਂ ਬੋਰ ਦੀ ਬੰਦੂਕ ਦੇ ਨਾਲ ਇਹ ਗੋਲੀ ਚੱਲਦੀ ਹੈ ਔਰ ਉਹ ਆਪਣੇ ਘਰ ਦੀ ਬਾਉਂਡਰੀ ਦੇ ਤਰਫ ਆ ਗਿਆ, ਕਿਉਂਕਿ ਉਸ ਨੂੰ ਲੱਗਿਆ ਕਿ ਗੋਲੀਆਂ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਜਿਸ ਤੋਂ ਬਾਅਦ ਉਹ ਜਾਂਦਾ ਉੱਥੇ, ਜਦੋਂ ਤੱਕ ਉਹ ਉੱਥੇ ਪਹੁੰਚਦਾ, ਇੱਕ ਤੋਂ ਬਾਅਦ ਇੱਕ ਤੇ ਦੋ ਗੋਲੀਆਂ ਚੱਲ ਜਾਂਦੀਆਂ ਨੇ ਔਰ ਉਹਨਾਂ ਦਾ ਨੌਕਰ ਵੀ ਉਹਨਾਂ ਦੀ ਤਰਫ ਦੌੜਦਾ ਹੋਇਆ ਆ ਜਾਂਦਾ। ਉਸ ਨੇ ਦੀਵਾਰ ਦੇ ਦੋ ਉੱਤੋਂ ਦੀ ਦੇਖਿਆ, ਜਦੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਾਇਆ ਜਾ ਰਿਹਾ ਸੀ ਕਿ ਇੱਕ ਮੱਧ ਵਰਗ ਦਾ ਕੱਦ ਦਾ ਇੱਕ ਛੋਟੇ ਕੱਦ ਵਾਲਾ ਵਿਅਕਤੀ ਦੀਵਾਰ ਦੀ ਤਰਫ ਦੇ ਚਲਿਆ ਆ ਰਿਹਾ ਸੀ। ਉਸ ਤੋਂ ਬਾਅਦ ਇੱਕ ਵਿਅਕਤੀ ਰੁਕਿਆ ਔਰ ਪਿੱਛੇ ਮੁੜਿਆ। ਉਹ ਦੇਖ ਕੇ ਤੁਰੰਤ ਆਪਣੇ ਗੋਡਿਆਂ ਦੇ ਉੱਤੇ ਬੈਠ ਗਿਆ ਔਰ ਆਪਣੇ ਨੌਕਰ ਨੂੰ ਚੁੱਪ ਰਹਿਣ ਦੇ ਲਈ ਆਖਿਆ। ਕਿਸੇ ਵੀ ਪ੍ਰਕਾਰ ਦੇ ਬਿਨਾਂ ਹਿੱਲੇ ਜੁੱਲੇ ਸ਼ਾਂਤ ਰਿਹਾ। ਉਸਨੇ ਉਹ ਸਾਰਾ ਵਾਕਿਆ ਦੇਖਿਆ। ਉਸ ਵਕਤ ਉਸ ਦੀ ਪਤਨੀ ਵੀ ਘਰ ਦੇ ਵਿੱਚ ਪਹਿਲੀ ਮੰਜ਼ਿਲ ਤੇ ਬਣੇ ਬੈੱਡਰੂਮ ਵਿੱਚ ਮੌਜੂਦ ਸੀ। ਉਸਨੇ ਇੱਕ ਲੜਕੀ ਨੂੰ ਤੇਜ਼ੀ ਦੇ ਨਾਲ ਮੌਕੇ ਤੋਂ ਜਾਂਦਿਆਂ ਉੱਥੋਂ ਵੇਖਿਆ ਸੀ। ਸੀਬੀਆਈ ਨੇ ਤੀਸਰੇ ਗਵਾਹ ਦੀ ਪਤਨੀ ਦੀ ਦੂਸਰੇ ਚਸ਼ਮਦੀਦ ਦੇ ਤੌਰ ਦੇ ਉੱਤੇ ਅਦਾਲਤ ਵਿੱਚ ਗਵਾਹੀ ਪਹਿਲਾਂ ਹੀ ਹੋ ਚੁੱਕੀ ਹੈ, ਯਾਨੀ ਕਿ ਜਿਹੜਾ ਤੀਜਾ ਅਹਿਮ ਚਸ਼ਮਦੀਦ ਗਵਾਹ ਹੈ, ਉਸ ਦੀ ਪਤਨੀ ਪਹਿਲਾਂ ਹੀ ਅਦਾਲਤ ਦੇ ਵਿੱਚ ਗਵਾਹੀ ਦੇ ਚੁੱਕੀ ਹੈ, ਜਿਸ ਦੇ ਕਰਕੇ ਹੁਣ ਕਲਿਆਣੀ ਸਿੰਘ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਦਰਅਸਲ ਇਹ ਬਹੁ ਚਰਚਿਤ ਕਤਲਕਾਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਵਾਪਰਿਆ, ਇਹ ਘਟਨਾ ਹੋਈ, ਤਾਂ ਉਸ ਵਕਤ ਦੀ ਇਸ ਘਟਨਾ ਦਾ ਜ਼ਿਕਰ ਉਸ ਵੇਲੇ ਹੋ ਜਾਂਦਾ ਜਦੋਂ ਜਦੋਂ ਵੀ ਕੋਈ ਗਵਾਹੀ ਪੈਂਦੀ ਹੈ। ਦਰਅਸਲ ਕੌਮੀ ਨਿਸ਼ਾਨੇਬਾਜ਼ ਤੇ ਐਡਵੋਕੇਟ sukhmanpreet singh ਸਿੱਧੂ ਉਰਫ ਸਿੱਪੀ ਸਿੱਧੂ ਦਾ ਜਿਹੜਾ ਕਤਲ ਮਾਮਲਾ ਹੈ, ਸੀਬੀਆਈ ਵੱਲੋਂ ਸੱਤ ਸਾਲ ਬਾਅਦ ਗ੍ਰਿਫਤਾਰੀ ਕੀਤੀ ਗਈ ਸੀ। ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੀ ਕਾਰਜਕਾਰੀ ਚੀਫ ਜਸਟਿਸ ਸਬੀਨਾ ਦੀ ਧੀ ਕਲਿਆਣੀ ਸਿੰਘ ਨੂੰ ਚਾਰ ਦਿਨਾਂ ਬਾਅਦ ਹੀ ਸੈਕਟਰ ਤਰਤਾਲੀ ਸਥਿਤ ਡਿਊਟੀ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਇਹ ਜੂਨ ਦਾ ਮਹੀਨਾ ਸੀ ਜਿਸ ਵਕਤ ਦੀ ਇਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਜੂਨ ਮਹੀਨੇ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇਹ ਸੱਤ ਸਾਲ ਬਾਅਦ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਜਿਹੜੀ ਕਿ ਇੱਕ ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੀ ਕਾਰਜਕਾਰੀ ਚੀਫ ਜਸਟਿਸ ਸਬੀਨਾ ਦੀ ਧੀ ਸੀ ਕਲਿਆਣੀ ਸਿੰਘ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਵਕਤ ਉਸ ਦਾ ਪੁਲਿਸ ਰਿਮਾਂਡ ਵੀ ਹੁੰਦਾ ਹੈ। ਸੀਬੀਆਈ ਨੇ ਅਦਾਲਤ ਨੂੰ ਦੱਸਿਆ ਕਿ ਮੁਲਜ਼ਮ ਨੇ ਚਾਰ ਦਿਨਾਂ ਦੇ ਉਸ ਸੀਬੀਆਈ ਰਿਮਾਂਡ ਦੌਰਾਨ ਜਾਂਚ ਵਿੱਚ ਕੋਈ ਸਹਿਯੋਗ ਨਹੀਂ ਸੀ ਕੀਤਾ। ਉਹਨਾਂ ਕਿਹਾ ਕਿ ਇਸ ਘਟਨਾ ਵਿੱਚ ਮੁਲਜ਼ਮ ਕਲਿਆਣੀ ਸਿੰਘ ਤੋਂ ਇਲਾਵਾ ਹੋਰ ਵੀ ਵਿਅਕਤੀ ਸ਼ਾਮਲ ਨੇ, ਜਿਸ ਬਾਰੇ ਪੜਤਾਲ ਕਰਨੀ ਬਣੀ ਹੈ ਬਣਦੀ ਹੈ। ਇਹ ਵੀਹ ਸੌ ਬਾਈ ਦੀਆਂ ਗੱਲਾਂ ਨੇ ਜਦੋਂ ਸੱਤ ਸਾਲ ਬਾਅਦ ਕਲਿਆਣੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਤੋਂ ਇਲਾਵਾ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਵੀ ਬਰਾਮਦ ਕਰਾਉਣੇ ਬਾਕੀ ਸਨ। ਉਸ ਵੇਲੇ ਇੱਕ ਅਪਡੇਟ ਆਇਆ ਤੇ ਹੁਣ ਤੀਜੇ ਅਹਿਮ ਗਵਾਹ ਦੀ ਜਦੋਂ ਗਵਾਹੀ ਹੁੰਦੀ ਹੈ ਤੇ ਕਲਿਆਣੀ ਸਿੰਘ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ, ਸਬੂਤ ਹੋਰ ਪੁਖਤਾ ਹੋ ਗਏ ਨੇ ਪ੍ਰਸ਼ਾਸਨ ਦੇ ਕੋਲ, ਕਿਉਂਕਿ ਸੀਬੀਆਈ ਕੋਰਟ ਦੇ ਵਿੱਚ ਜੋ ਗਵਾਹੀ ਹੋਈ ਹੈ ਉਸ ਦੇ ਨਾਲ ਕਲਿਆਣੀ ਸਿੰਘ ਦਾ ਉਸ ਕਤਲ ਮਾਮਲੇ ਦੇ ਵਿੱਚ ਹੋਰ ਜ਼ਿਆਦਾ ਪੁਖਤਾ ਸਬੂਤ ਮਿਲਣ ਦੇ ਕਰਕੇ ਕੇਸ ਮਜ਼ਬੂਤ ਹੁੰਦਾ ਦਿਖਾਈ ਦੇ ਰਿਹਾ ਹੈ। ਮੁਲਜ਼ਮ ਕਲਿਆਣੀ ਸਿੰਘ ਵੱਲੋਂ ਸੀਬੀਆਈ ਦੀ ਟੀਮ ਨੂੰ ਸਹਿਯੋਗ ਨਾ ਕਰਨ ਕਰਕੇ ਫੋਰੈਂਸਿਕ ਮਨੋਵਿਗਿਆਨੀ ਦੀ ਮੌਜੂਦਗੀ ਵਿੱਚ ਵੀ ਪੁੱਛਗਿੱਛ ਕਰਨ ਦੀ ਲੋੜ ਪੈ ਸਕਦੀ ਹੈ, ਉਸ ਵਕਤ ਪੁਲਿਸ ਨੇ ਕਿਹਾ ਸੀ। ਉਸ ਪਾਸੇ ਫਿਰ ਬਚਾਅ ਪੱਖ ਦੇ ਵਕੀਲ ਨੇ ਕਿਹਾ ਕਿ ਸੀਬੀਆਈ ਕਲਿਆਣੀ ਸਿੰਘ ਤੇ ਜੁਰਮ ਕਬੂਲ ਕਰਨ ਦਾ ਕਥਿਤ ਤੌਰ ਤੇ ਦਬਾਅ ਬਣਾ ਰਹੀ ਹੈ। ਇਹ ਕਲਿਆਣੀ ਸਿੰਘ ਦੇ ਬਚਾਅ ਪੱਖ ਦੇ ਵਕੀਲ ਵੀ ਉਦੋਂ ਕਹਿ ਰਹੇ ਸਨ ਕਿ ਪੁਲਿਸ ਦਬਾਅ ਬਣਾ ਰਹੀ ਹੈ। ਹਾਲਾਂਕਿ ਸਿੱਪੀ ਸਿੱਧੂ ਦੀ ਕਲਿਆਣੀ ਸਿੰਘ ਤੋਂ ਇਲਾਵਾ ਛੇ ਹੋਰ ਮਹਿਲਾ ਦੋਸਤ ਸਨ, ਜਿਨ੍ਹਾਂ ਵਿੱਚੋਂ ਇੱਕ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਅਦਾਲਤ ਨੇ ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਕਲਿਆਣੀ ਸਿੰਘ ਦੇ ਸੀਬੀਆਈ ਰਿਮਾਂਡ 'ਚ ਦੋ ਦਿਨ ਦਾ ਉਦੋਂ ਵਾਧਾ ਵੀ ਕੀਤਾ। ਇਹ ਉਸ ਵੇਲੇ ਦਾ ਪਿਛੋਕੜ ਦੱਸ ਰਹੇ ਹਾਂ ਜਿਸ ਵਕਤ ਇਸ ਦਾ ਰਿਮਾਂਡ ਲਿਆ ਗਿਆ। ਇਹ ਵੀ ਦੱਸਣਾ ਬਣਦਾ ਕਿ ਵੀਹ ਸਤੰਬਰ ਵੀਹ ਸੌ ਬਾਰਾਂ ਨੂੰ ਸੈਕਟਰ ਸਤਾਈ ਦੇ ਵਿੱਚ ਇੱਕ ਪਾਰਕ ਨੇੜਿਓਂ ਸਿੱਪੀ ਸਿੱਧੂ ਦੀ ਲਾਸ਼ ਮਿਲਦੀ ਹੈ, ਜਿਸ ਦੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਇਸ ਵਾਰਦਾਤ 'ਚ ਬਾਰਾਂ ਬੋਰ ਦੀ ਬੰਦੂਕ ਦੀ ਵਰਤੋਂ ਕੀਤੀ ਗਈ, ਜਿਸ ਵਿੱਚੋਂ ਚਾਰ ਗੋਲੀਆਂ ਚੱਲੀਆਂ ਸਨ। ਥਾਣਾ ਸੈਕਟਰ ਛੱਬੀ ਦੀ ਪੁਲਿਸ ਨੇ ਉਕਤ ਮਾਮਲੇ ਸੰਬੰਧੀ ਇੱਕੀ ਸਤੰਬਰ ਵੀਹ ਸੌ ਪੰਦਰਾਂ ਨੂੰ ਕੇਸ ਦਰਜ ਕਰਕੇ ਜਾਂਚ ਸ਼ੁਰੂ ਵੀ ਕੀਤੀ ਸੀ ਤੇ ਬਾਈ ਜਨਵਰੀ ਵੀਹ ਸੌ ਸੋਲਾਂ ਨੂੰ ਇਹ ਕੇਸ ਸੀਬੀਆਈ ਨੂੰ ਟਰਾਂਸਫਰ ਹੋ ਗਿਆ ਸੀ, ਜਿਸ ਤੋਂ ਬਾਅਦ ਸਿੱਪੀ ਸਿੱਧੂ ਕਤਲ ਮਾਮਲੇ ਦੀ ਜਾਂਚ ਸੀਬੀਆਈ ਨੇ ਸ਼ੁਰੂ ਕੀਤੀ। ਪੁਲਿਸ ਅਤੇ ਸੀਬੀਆਈ ਜਾਂਚ ਦੌਰਾਨ ਮ੍ਰਿਤਕ ਸਿੱਪੀ ਸਿੱਧੂ ਦੇ ਪਰਿਵਾਰ ਵੱਲੋਂ ਮੁਲਜ਼ਮ ਕਲਿਆਣੀ ਸਿੰਘ ਦੇ ਕਤਲ ਦੇ ਦੋਸ਼ ਲਗਾਏ ਗਏ ਸਨ ਤੇ ਸੱਤ ਸਾਲ ਬਾਅਦ ਵੀਹ ਸੌ ਬਾਈ ਦੇ ਵਿੱਚ ਜੂਨ ਦੇ ਵਿੱਚ ਗ੍ਰਿਫਤਾਰੀ ਵੀ ਹੁੰਦੀ ਹੈ ਕਲਿਆਣੀ ਸਿੰਘ ਦੀ। ਤੇ ਹੁਣ ਤਾਜ਼ਾ ਅਪਡੇਟ ਜੋ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ ਹੈ ਕਿ ਇੱਕ ਤੀਜੇ ਅਹਿਮ ਚਸ਼ਮਦੀਦ ਗਵਾਹ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ। ਉਸ ਤੋਂ ਪਹਿਲਾਂ ਉਸ ਦੀ ਪਤਨੀ ਦੇ ਬਿਆਨ ਵੀ ਦਰਜ ਕੀਤੇ ਜਾ ਚੁੱਕੇ ਨੇ ਤੇ ਸੀਬੀਆਈ ਦੀ ਕੋਰਟ ਦੇ ਵਿੱਚ ਇਹ ਪੇਸ਼ ਕਰ ਦਿੱਤੇ ਗਏ ਨੇ। ਗਵਾਹ ਨੂੰ ਵੀ ਪੇਸ਼ ਕੀਤਾ ਗਿਆ ਤੇ ਉਸ ਦੀ ਲਿਖੀ ਗਈ ਗਵਾਹੀ ਵੀ ਟੇਬਲ ਦੇ ਉੱਤੇ ਰੱਖ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੀ ਤਰੀਕ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਗਲੀਆਂ ਜਿਹੜੀਆਂ ਅਪਡੇਟਸ ਕੀ ਆਉਂਦੀਆਂ ਨੇ ਔਰ ਅਗਲੀਆਂ ਪੈੜਾਂ ਹੋਰ ਕੀ ਨੱਪੀਆਂ ਜਾਂਦੀਆਂ ਨੇ, ਕਿ ਇਸ ਦੇ ਵਿੱਚ ਕਲਿਆਣੀ ਸਿੰਘ ਤੋਂ ਹੋਰ ਕੀ ਕੋਈ ਸਬੂਤ ਆ ਜਿਹੜੇ ਉਸ ਦੇ ਬਾਰੇ ਇਕੱਠੇ ਕੀਤੇ ਜਾ ਰਹੇ ਨੇ, ਤਾਂ ਕਿ ਅਦਾਲਤ ਦੇ ਵਿੱਚ ਇਸ ਕੇਸ ਦੇ ਵਿੱਚ ਜਿਹੜੀ ਆ ਇਸ ਕਤਲਕਾਂਡ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾ ਸਕੇ। ਇਹ ਤੇ ਆਉਣ ਵਾਲੇ ਪਤਾ ਬਾਅਦ ਵਿੱਚ ਲੱਗਣਾ, ਪਰ ਕਲਿਆਣੀ ਸਿੰਘ ਦੇ ਵਕੀਲ ਦੇ ਬਚਾਅ ਪੱਖ ਨੇ ਉਦੋਂ ਵੀ ਇਹ ਕਿਹਾ ਸੀ ਕਿ ਪੁਲਿਸ ਇਸ ਦੇ ਉੱਤੇ ਦਬਾਅ ਬਣਾ ਰਹੀ ਹੈ। ਹਾਲਾਂਕਿ ਸੀਬੀਆਈ ਦੇ ਕੋਲੇ ਜਾਂਚ ਹੈ ਤੇ ਸੀਬੀਆਈ ਦੇ ਉੱਤੇ ਦਬਾਅ ਕਿੰਨਾ ਬਣਦਾ ਜਾਂ ਨਹੀਂ ਬਣਦਾ, ਇਹ ਸਾਰੇ ਬਖੂਬੀ ਜਾਣਦੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਇਸ ਕੇਸ ਦੀ, ਇਸ ਦੇ ਵਿੱਚ ਹੁਣ ਪੁਖਤਾ ਸਬੂਤ ਨੇ ਜਿਹੜੇ ਉਸ ਕਤਲਕਾਂਡ ਮਾਮਲੇ ਦੇ ਵਿੱਚ ਜਾਂ ਗਵਾਹੀਆਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ ਤੇ ਲਗਾਤਾਰ ਸਿਲਸਿਲਾ ਇਸ ਕੇਸ ਦਾ ਜਾਰੀ ਹੈ। ਜਦੋਂ ਵੀ ਇਸ ਬਾਰੇ ਨਵਾਂ ਅਪਡੇਟ ਆਉਂਦਾ ਹੈ ਤਾਂ ਇਸ ਦੇ ਉੱਤੇ ਚਰਚਾ ਜ਼ਰੂਰ ਹੁੰਦੀ ਹੈ। ਜਦ ਤੱਕ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।